ਜਾਈ ਤਾਂ ਜਾਂਦੀ ਹੈ, ਘੰਟੀ ਜੀ ਚੱਕੂਗਾ ਤਾਂ। ਹਾਂ, ਹੈਲੋ। ਹਾਂ ਬਾਈ, ਕਿਵੇਂ ਹੈ? ਠੀਕ ਠਾਕ, ਵਧੀਆ। ਹੋਰ ਇੱਥੇ ਠੀਕ ਹੈ ਆਪਣੇ? ਹੋਰ ਕੀ ਕਰੀ ਜਾਂਦਾ ਸੀ? ਅੱਛਾ, ਖੇਤ ਜਾਂਦਾ ਸੀ। ਕਿਵੇਂ ਤਾਂ ਕੀ ਕਰਿਆ? ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਥੋੜਾ ਜਿਹਾ ਵਿਹਲਾ ਤੂੰ ਆ ਕੇ ਜਾਏਂਗਾ ਮੇਰੇ ਕੋਲੇ? ਨਹੀਂ ਨਹੀਂ ਬਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਨਹੀਂ ਨਹੀਂ, ਊਂ ਤਾਂ ਸੁੱਖ ਸਾਂਦ ਹੀ ਹੈ ਘਰੇ। ਮਾੜਾ ਜਿਹਾ ਤੂੰ ਜੇ ਆ ਜਾਂਦਾ। ਕਦੋਂ ਕੁ? ਠੀਕ ਹੈ, ਚੱਲ ਆ ਜੀ ਫਿਰ। ਹਾਂ, 11 ਕੁ ਵਜੇ ਦੇ ਨੂੰ ਆ ਜੀ। ਹਾਂ, ਨਹੀਂ ਨਹੀਂ, ਹੋਰ ਤਾਂ ਕੋਈ ਗੱਲ ਨਹੀਂ, ਬਸ ਤੈਨੂੰ ਪਤਾ ਮਾੜੀ ਮੋਟੀ ਤਾਂ ਘਰਾਂ 'ਚ ਹੁੰਦੀ ਹੀ ਰਹਿੰਦੀ ਹੈ। ਨਹੀਂ ਨਹੀਂ, ਮਨਿੰਦਰ ਤਾਂ ਠੀਕ ਹੀ ਹੈ। ਹਾਂ, ਹਰਪ੍ਰੀਤ ਵੀ ਠੀਕ ਹੈ। ਹਾਂ, ਕੋਈ ਨਾ, ਫਿਰ ਆ ਜਾ। ਠੀਕ ਹੈ ਬਾਈ, ਚੰਗਾ। ਕੀ ਕਰੇ ਵਿਚਾਰਾ ਦੱਸ, ਖੇਤ ਜਾਣਾ ਸੀ, ਕਹਿੰਦਾ ਪਾਣੀ ਦੀ ਵਾਰੀ ਹੈ। ਹੈਂ, ਕਹਿੰਦਾ ਕੋਈ ਬਾਹਲਾ ਕੋਈ ਜ਼ਰੂਰੀ ਕੰਮ ਤਾਂ ਨਹੀਂ, ਕੀ ਗੱਲ ਹੋ ਗਈ ਹੈ? ਇਹਨੂੰ ਤਾਂ ਇੰਨਾ ਫਿਕਰ ਹੋ ਜਾਂਦਾ ਜਦੋਂ ਗੱਲ ਸੁਣ ਕੇ। ਚੱਲ ਆਏ ਨੂੰ ਦੱਸੂ ਸਾਰੀ ਗੱਲ, ਬੈਠ ਕੇ ਗੱਲ ਹੋਰ ਹੁੰਦੀ ਹੈ, ਫੋਨਾਂ ਤੇ ਗੱਲ ਹੋਰ ਹੁੰਦੀ ਹੈ। ਆਏ ਨੂੰ ਕਹੂੰਗੀ ਭਾਈ ਆ ਟੇਂਗਰੇ ਜੇ ਨੂੰ ਸਮਝਾ ਦੇ, ਜੇ ਤੇਰੀ ਗੱਲ ਮੰਨ ਲੂ ਤੇ ਮਨਿੰਦਰ ਨੂੰ ਲੈ ਆਵੇ। ਹੈਂ, ਉਹਨੂੰ ਵੀ ਮੈਂ ਫੋਨ ਕਰਿਆ ਸੀ ਵੀ ਭਾਈ ਅਸੀਂ ਦੋਵੇਂ ਭੈਣ ਆ ਜਾਂਦੇ ਹਾਂ। ਉਹ ਵੀ ਕਹਿੰਦੀ ਨਹੀਂ ਮੰਮੀ ਇਹ ਆਵੇ, ਆ ਤਾਂ ਮੈਂ ਤੁਹਾਡੇ ਨਾਲ ਵੀ ਜਾਊਂਗੀ। ਸਾਡੇ ਨਾਲ ਤਾਂ ਵਿਚਾਰੀ ਨੂੰ ਕੀ ਗੁੱਸਾ ਹੈ। ਚਲ ਦੱਸਦੀ ਆ ਭੈਣ ਨੂੰ। ਹਾਏ।
ਕਰ ਲੈ, ਕਰ ਲੈ ਕੰਮ ਧੰਦਾ।
ਕੰਮ ਤਾਂ ਬੇਬੇ ਕਰਨਾ ਹੀ ਆ ਹੁਣ, ਕੰਮ ਕਰਨ ਵਾਸਤੇ ਹੀ ਹੈਗੇ।
ਹੋਰ ਉਹਨੂੰ ਮੌਜ ਨਾਲ ਤੂੰ ਬਿਸਤਰੇ 'ਚ ਬਹਾਤਾ ਤੇ ਤੂੰ ਮੌਜ ਨਾਲ ਇੱਥੇ ਕਿਤੇ ਕੌਲੀ ਚੱਕ ਲਈ, ਕਿਤੇ ਬਾਟੀ ਚੱਕ ਲਈ, ਤੂੰ ਇਹ ਕੰਮ ਕਰ ਲਾ।
ਲੈ ਬੇਬੇ, ਉਹ ਬਿਮਾਰ ਹੋਈ ਪਈ ਐ, ਕੋਈ ਚਾਅ ਨੂੰ ਥੋੜੀ ਬਿਸਤਰੇ 'ਚ ਬੈਠੀ ਐ। ਫੇਰ ਕੀ ਐ ਜੇ ਮੈਂ ਕੰਮ ਕਰ ਲੂੰਗੀ, ਉਹ ਵਿਚਾਰੀ ਰੈਸਟ ਕਰ ਲੂ।
ਹਾਂ, ਰੈਸਟ ਕਰਾ ਤੂੰ, ਮੂਹਰੇ ਉਹਦੇ ਗੋਲੀ ਪਾਂਦੀ ਲੱਗੀ ਹੋਈ ਹੈਗੀ। ਰੈਸਟ ਕਰਾ ਤੂੰ ਉਹਨੂੰ ਸਮਾਰ ਕੇ, ਤੇਰੇ ਸਮਾਰ ਕੇ ਉਹ ਸਿਰ 'ਚ ਪਾਊਗੀ ਠੀਕਰਾ ਮੁੱਦਾ ਕਰਕੇ।
ਕੋਈ ਨਹੀਂ ਬੇਬੇ, ਮੇਰੇ ਸਿਰ 'ਚ ਹੀ ਪਾਊਗੀ ਨਾ। ਜਿੱਦੇ ਮੈਨੂੰ ਉਹ ਠੀਕਰੇ ਦਾ ਕੋਈ ਨਿਕਲਿਆ ਨਤੀਜਾ, ਮੈਂ ਉਦੋਂ ਦੀ ਉਦੋਂ ਨਾ ਦੇਖ ਲੂੰਗੀ। ਤੇ ਤੂੰ ਚੁੱਪ ਕਰਕੇ ਦੋ ਰੋਟੀਆਂ ਖਾ ਛੱਡਿਆ ਕਰ ਤੇ ਰੱਬ ਰੱਬ ਕਰ ਲਿਆ ਕਰ।
ਨਾ ਕੋਈ ਨਹੀਂ, ਖਾ ਛੱਡਿਆ ਕਰੂ ਰੋਟੀਆਂ ਤੇ ਮੈਂ ਇਸ ਘਰ ਦੀ ਬੁੜੀ ਨਹੀਂ, ਮੈਂ ਕਹਿ ਨਹੀਂ ਸਕਦੀ ਸੋਨੂੰ? ਜਿੱਥੋਂ ਕੋਈ ਗਲਤ ਕੰਮ ਹੋਊਗਾ ਮੈਂ ਸੋਨੂੰ ਰੋਕ ਟੋਕ ਸਕਦੀ ਹੈਗੀ। ਇਹ ਗੱਲ ਨਹੀਂ ਕਿ ਵੀ ਮੈਂ ਰੋਟੀਆਂ ਫੜ ਲਈਆਂ ਤੇ ਮੰਗਦੇ ਵਾਂਗੂ ਪਾਸੇ ਬਹਿ ਗਈ ਫੜ ਕੇ ਰੋਟੀਆਂ, ਇਹ ਕੰਮ ਨਹੀਂਗਾ।
ਫਿਰ ਲੜਾਈ ਪਵਾਉਣੀ ਕੰਮ ਹੈਗਾ? ਜਿਹੜੀਆਂ ਹੁਣ ਸਾਰਾ ਦਿਨ ਲੱਗੀ ਰਹਿੰਦੀ ਐ, ਚੂ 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 ਕਰੀ ਜਾਂਦੀ ਐ, ਇਹ ਕੰਮ ਹੈ?
ਨਾ ਤੂੰ ਉਹ ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਆ? ਮੈਂ ਤਾਂ ਐ ਸਮਝ ਨਹੀਂ ਆਉਂਦੀ, ਜਦੋਂ ਤੂੰ ਉਹ ਕੰਮ ਧੰਦੇ ਨਹੀਂ ਲਾਉਣੀਗੀ ਉਹਨੂੰ, ਤੂੰ ਉਹੀ ਗੱਲ ਗੁੱਗੇ ਵਾਂਗੂ ਪਲੂਸੀ ਜਾਂਦੀ ਹੈਗੀ। ਕਿਤੇ ਉਹਨੂੰ ਚਾਹ ਅੰਦਰ ਕਰਕੇ ਲੈ ਗਈ, ਕਿਤੇ ਉਹਦੇ ਵਾਸਤੇ ਰੋਟੀਆਂ ਲੈ ਗਈ, ਕਿਤੇ ਉਹਦੇ ਲੀੜੇ ਧੋਤੇ, ਕਿਤੇ ਤੂੰ ਉਹਦਾ ਉਹੀ ਗੱਲ ਸਿਰ ਵਾਹੁਣ ਲੱਗ ਜਾਂਦੀ ਹੈਗੀ, ਹੈਂ?
ਬੇਬੇ, ਮੈਂ ਤਾਂ ਉਹਨੂੰ ਮੰਜੇ ਤੇ ਬਹਾਉਣ ਵਾਸਤੇ ਹੀ ਲਿਆਈ ਐ, ਬਸ ਗੱਲ ਮੁੱਕੀ, ਝਗੜਾ ਗਿਆ। ਮੈਂ ਤਾਂ ਉਹਨੂੰ ਪੂਜਣ ਵਾਸਤੇ ਲਿਆਈ ਹੈਗੀ। ਹੋਰ ਦੱਸ ਹੁਣ ਇਹਦੇ ਉੱਤੇ ਕੀ ਸੁਣੇਂਗੀ ਤੂੰ?
ਆ ਕਿ ਮੈਂ ਤਾਂ ਪੂਜਣ ਵਾਸਤੇ ਲਿਆਈ ਆ। ਉਹਨੂੰ ਕੰਮ ਧੰਦੇ ਲਾ ਲਾ, ਲਾ ਲਾ ਕੰਮ ਧੰਦੇ, ਔਖੀ ਹੋਵੇਂਗੀ ਤੂੰ ਫੇਰ।
ਜਿਹੇ ਜਿਹਾ ਕੰਮ ਹੁੰਦਾ ਨਾ, ਉਹ ਜਿਹਾ ਉਹ ਕਰੀ ਜਾਂਦੀ ਹੈ। ਇੰਨਾ ਸਾਡੇ ਕਿੰਨਾ ਕੁ ਕੰਮ ਆ, ਝਾੜੂ ਪੋਚਾ ਹੈ ਜਾਂ ਚਾਰ ਰੋਟੀਆਂ, ਹੋਰ ਸਾਡੇ ਕੀ ਕਮਾਈ ਹੈ? ਅਸੀਂ ਕੋਈ ਪਸ਼ੂ ਅਸੀਂ ਨਹੀਂ ਸਾਂਭਣੇ।
ਨਾ ਉਹ ਸਿੱਖੂਗੀ ਕਿਦੋਂ ਕੰਮ ਧੰਦਾ? ਜਦੋਂ ਉਹਨੇ ਹੁਣ ਨਹੀਂ ਸਿੱਖਿਆ ਤੇ ਉਹ ਸਿੱਖੂਗੀ ਕਿਦੋਂ? ਉਹਨੂੰ ਗਾਹਾਂ ਕੀ ਮੱਤ ਆਊਗੀ? ਚਾਰ ਦਿਨਾਂ ਨੂੰ ਕੋਈ ਜਵਾਕ ਜੱਲਾ ਹੋ ਗਿਆ, ਕਬੀਲਦਾਰੀ ਵੱਧਦੀ ਹੈਗੀ, ਘਟਦੀ ਨੀਗੀ। ਉਹਨਾਂ ਨੂੰ ਕਿੱਥੇ ਪਾਲ ਲੂਗੀ ਜਦੋਂ ਤੂੰ ਉਹਨੂੰ ਆਈਂ ਬਹਾਈ ਰੱਖਦੀ ਆ?
ਕੋਈ ਨਹੀਂ, ਮੈਂ ਹਜੇ ਬਥੇਰੀ ਤਕੜੀ ਐ ਜਵਾਕ ਜੱਲੇ ਪਾਲਣ ਨੂੰ, ਮੈਨੂੰ ਕੁਛ ਨਹੀਂ ਹੋਇਆ ਏ ਜਿਵੇਂ ਤੂੰ ਚਾਹੁੰਦੀ ਐ ਨਾ। ਹਜੇ ਤਾਂ ਮੇਰੀ ਸੱਸ ਇਹੋ ਜਿਹੀ ਪਈ ਐ ਮਟਿਆਰ ਜਵਾਨ, ਮੈਂ ਤਾਂ ਹੋਣਾ ਹੀ ਹੈਗਾ।
ਨਾ ਸਾਰੇ ਕੰਮ ਤੂੰ ਹੀ ਕਰ ਲਿਆ ਕਰੇਂਗੀ, ਸਾਰੇ ਕੰਮ ਤੂੰ ਹੀ ਕਰ ਲਿਆ ਕਰੇਂਗੀ, ਉਹ ਤੋਂ ਨਹੀਂ ਕੋਈ ਕੰਮ ਹੁੰਦਾਗਾ। ਆ ਪੜ੍ਹਾ ਲਿਖਾ ਕੇ ਤੂੰ ਉਹ ਤੋਂ ਕੀ ਕਰਵਾਵੇਂਗੀ? ਰੋਜ਼ ਉਹਨੂੰ ਕਾਲਜ ਨੂੰ ਡੱਕਰ ਦਿੰਨੀ ਹੈਗੀ, ਉਹ ਤਾਂ ਕਾਲਜ ਨਾਲ ਕੁਛ ਨਹੀਂ ਕਿਤੇ ਪਿਆਗਾ। ਨੌਕਰੀਆਂ ਇਹ ਧਰੀਆਂ ਨਹੀਂ ਪੰਗਾ, ਵੱਡੇ ਵੱਡੇ ਬਾਹਲੇ ਪੜ੍ਹੇ ਲਿਖੇ ਤੁਰੇ ਫਿਰਦੇ ਹੈਗੇ, ਨੌਕਰੀਆਂ ਤਾਂ ਉਹਨਾਂ ਨੂੰ ਨਹੀਂ ਮਿਲਦੀਆਂ, ਇੰਨਾ ਇੰਨਾ ਥੱਬੇ ਥੱਬਾ ਪੈਸਿਆਂ ਦਾ ਲਈ ਫਿਰਦੇ ਆ। ਤੂੰ ਇਹਨੂੰ ਨੌਕਰੀ ਭਾਲਦੀ ਆ ਵੀ ਇਹ ਨੌਕਰੀ ਲੱਗੂਗੀ? ਨੌਕਰੀ ਨੂਕਰੀ ਕੋਈ ਲੱਗਦੀ ਨਹੀਂ ਇਹ।
ਰੱਬ ਦੇ ਘਰ ਦਾ ਨਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬੂਹੇ ਖੋਲ ਦਿੰਦਾ ਪ੍ਰਮਾਤਮਾ। ਇਹ ਨਹੀਂ ਪਤਾ ਕੋਈ ਪਲੱਸ 2 ਕਰੀ ਵਾਲੇ ਨੂੰ ਨੌਕਰੀ ਮਿਲ ਜੇ ਤੇ ਫਿਰਦੇ ਡਿਗਰੀਆਂ ਵਾਲੇ ਵੀ ਐ ਵੀ ਸਾਨੂੰ ਨੌਕਰੀਆਂ ਮਿਲਣ। ਤੇਰੇ ਵਾਲੀ ਗੱਲ ਇਹ ਨੇ ਮੈਂ ਸਹਿਮਤ ਆ ਵੀ ਜਿਹੜੇ ਪੈਸੇ ਚੱਕੀ ਫਿਰਦੇ ਆ, ਪਰ ਇਹ ਨਹੀਂ ਪਤਾ ਵੀ ਇਹਦੀ ਕਿਸਮਤ ਕਿੱਡੀ ਕੁ ਤੇਜ਼ ਐ ਮੇਰੀ ਨੂੰਹ ਦੀ। ਤੂੰ ਐਵੇਂ ਨਾ ਸਾਰਾ ਦਿਨ ਹਰਕਤਾਂ ਹੀ ਨਾ ਕਰਿਆ ਕਰ, ਜਿਹੜਾ ਕੋਈ ਕਰਨ ਵਾਲਾ ਕੰਮ ਆ ਉਹ ਕਰਿਆ ਕਰ, ਪਰਮਾਤਮਾ ਦਾ ਨਾਂ ਲਿਆ ਕਰ। ਹੁਣ ਦੇਖ ਸ਼ਹੀਦੀ ਦਿਵਸ ਚੱਲੀ ਜਾਂਦੇ ਆ, ਹਰੇਕ ਬੰਦਾ ਪਾਠ ਕਰਦਾ, ਜਿਹੇ ਜਿਹਾ ਆਉਂਦਾ ਉਹ ਜਿਹਾ ਪਾਠ ਕਰ ਲਿਆ ਕਰ।
ਪਾਠ ਤਾਂ ਮੈਂ ਕਰਦੀ ਆ, ਸਾਰਾ ਕੁਝ ਕਰਦੀ ਆ, ਤੂੰ ਮੈਨੂੰ ਸਮਝਾ ਨਾ, ਮੱਤਾਂ ਨਾ ਦੇ। ਮੈਂ ਤਾਂ ਇੱਥੋਂ ਵੱਡੀ ਆ, ਤੂੰ ਮੇਰੀ ਨੂੰਹ ਆ, ਛੋਟੀ ਆਂਗੀ, ਮੈਨੂੰ ਮੱਤਾਂ ਨਾ ਦੇ, ਇਹੋ ਜਿਹੀਆਂ ਮੱਤਾਂ ਨਾ ਮੈਨੂੰ ਕੋਈ ਨਾ ਦਿਓ। ਮੈਂ ਸਾਰੀਆਂ ਮੱਤਾਂ ਮੇਰੇ ਕੋਲੇ ਹੈਗੀਆਂ ਗਾ।
ਚੱਲ ਕੋਈ ਨਹੀਂ, ਮੈਨੂੰ ਪਤਾ ਤੇਰੇ ਕੋਲੇ ਮੱਤਾਂ ਆਈਆਂ, ਇਹ ਮੇਰੇ ਘਰ ਦੀ ਗੱਲ ਆ ਨਾ, ਮੈਂ ਆਪੇ ਸਾਂਭ ਲੂੰ, ਬਸ ਤੂੰ ਫਿਕਰ ਨਾ ਕਰਿਆ ਕਰ।
ਜੇ ਕੋਈ ਤਿੰਨ ਪੰਜ ਗੱਲ ਮੈਨੂੰ ਹੁੰਦੀ ਤੇ ਹੈਗੀ ਨਾ, ਫਿਰ ਤੇਰਾ ਮੈਂ ਇੱਕ ਜੁੰਡਾ ਨਹੀਂ ਛੱਡਣਾ, ਬਾਂਹ ਫੜ ਕੇ ਤੁਹਾਨੂੰ ਦੋਨਾਂ ਨੂੰਹ ਸੱਸ ਨੂੰ ਘਰੋਂ ਕੱਢੂ।
ਅੱਛਾ।
ਹਾਂ।
ਤੂੰ ਰਹੇਂਗੀ ਇਸ ਘਰ?
ਮੈਂ ਰਹੂੰਗੀ ਇਸ ਘਰੇ। ਜੇ ਨਾ ਕੱਢੀ ਨਾ, ਤੂੰ ਵੀ ਮੇਰਾ ਨਾਂ ਬਦਲ ਦੀਂ। ਘਰੋਂ ਕੱਢ ਦੀਂ ਮੇਰੀ ਬਾਂਹ ਫੜ ਕੇ ਵੀ ਬੇਬੇ ਹਾਂ, ਤੂੰ ਜਿਹੜੀ ਗੱਲ ਕਹਿੰਦੀ ਸੀ ਵੀ ਇਹ ਤਾਂ ਹੋਈ ਨਾ, ਇਹ ਤੂੰ ਥੋੜਾ ਹੀ ਚਿਰ ਠਹਿਰ, ਤੈਨੂੰ ਮੈਂ ਨਤੀਜਾ ਦਿਖਾ ਦੂੰਗੀ।
ਜਾ ਵਗ ਜਾ, ਜਾ ਜਾ ਵੜ ਬਾਹਰ, ਜਾ ਕੇ ਧੁੱਪੇ ਧੁੱਪ ਸੇਕ ਲੈ।
ਹਾਂ, ਸੇਕ ਲੈ ਧੁੱਪ। ਜੇ ਮੈਂ ਤੁਹਾਨੂੰ ਕਹਿੰਦੀ ਆ ਕੋਈ ਗੱਲ ਚੰਗੀ ਕਹਿੰਦੀ, ਤੁਹਾਨੂੰ ਉਹ ਵੀ ਮਾੜੀ ਲੱਗਦੀ ਹੈਗੀ।
ਕਿਵੇਂ?
ਨਾ ਤੂੰ ਰਸੋਈ ਚੋਂ ਤੂੰ ਕੀ ਕਹੀ ਜਾਂਦੀ ਸੀਗੀ? ਸਾਰਾ ਕੰਮ ਮੈਂ ਕਰ ਲੂੰਗੀ, ਤੂੰ ਪਾਇਆ ਜਾ, ਐਂ ਕਰ ਲਾ, ਤੂੰ ਉਹਨੂੰ ਕੋਈ ਕੰਮ ਨਾ ਕਰਨ ਦੇ।
ਮੈਂ ਕਰਦੀ ਆ ਨਾ ਕੰਮ, ਤੈਨੂੰ ਤਾਂ ਨਹੀਂ ਕਹਿੰਦੀ, ਤੂੰ ਕਿਉਂ ਐ ਕਰਦੀ ਹੁੰਨੀ ਐ? ਤੈਨੂੰ ਕੀ ਲੋੜ ਐ ਸਾਡੇ ਘਰੇ ਆਏ ਇਹੋ ਜਿਹਾ ਕੁਛ ਕਰਨ ਦੀ?
ਤੇਰਾ ਘਰ ਆ ਹੈ ਸਾਡੇ ਘਰੇ।
ਜਾ ਬੇਬੇ।
ਜਿੱਦੇ ਤੇਰਾ ਘਰ ਬਣ ਗਿਆ ਨਾ, ਤੈਨੂੰ ਮੈਂ ਦੱਸੂ, ਹਜੇ ਤਾਂ ਮੇਰਾ ਹੀ ਆ।
ਵਗ ਜਾ। ਚੱਲ ਚੰਗਾ, ਤੇਰਾ ਹੀ ਹੈ, ਜਾ ਵਗ ਜਾ, ਵਗ ਜਾ।
ਆਹੋ, ਵਗ ਜਾ। ਸਾਰਾ ਦਿਨ ਕਹੂਗੀ ਆਈ ਨਹੀਂ ਤੂੰ ਕਰਦੀ, ਆਈ ਨਹੀਂ ਕਰਦੀ। ਮੈਂ ਰੋਕ ਟੋਕ ਕਰਾਂ ਨਾ ਜਦੋਂ ਮੈਨੂੰ ਤੁਹਾਡੇ ਕੰਮ ਨਹੀਂ ਵਧੀਆ ਲੱਗਦੇਗੇ। ਜਿੰਨਾ ਕੰਮ ਕਰ ਦੂੰ ਤੁਸੀਂ ਉਲਟ ਕਰ ਦੂੰ।
ਵਗ ਜਾ, ਵਗ ਜਾ ਮੇਰੀ ਮਾਂ, ਮੈਨੂੰ ਕਰ ਲੈਣ ਦੇ 2 ਰੁਪਈਆਂ ਦਾ ਕੰਮ, ਨਾ ਸਿਰ ਖਾ ਮੇਰਾ ਤੂੰ।
ਉਹਨੂੰ ਮੰਡ ਦੇ ਜਾ ਕੇ ਕੰਬਲ ਦੇ ਕੇ, ਉਹ ਪਈ ਹੈ ਕੰਬਲ ਲਈ, ਉਹਨੂੰ ਮੰਡ ਦੇ ਜਾ ਕੇ।
ਮੰਡ ਦੂੰਗੀ।
ਥੱਕ ਗਈ ਉਹ, ਕੰਮ ਧੰਦੇ ਕਰਦੀ ਨਾ, ਉਹਨੂੰ ਮੰਡ ਦੇ।
ਕੋਈ ਨਹੀਂ, ਮੈਂ ਕਿਹਾ ਮੰਡ ਦੂੰਗੀ, ਜਾ।
ਹਾਂ, ਕੋਈ ਚੀਜ਼ ਬਣਾ ਕੇ ਲੈ ਜਾ ਉਹਦੇ ਵਾਸਤੇ।
ਲੈ ਜੂੰਗੀ, ਲੈ ਜੂੰਗੀ, ਤੂੰ ਚੱਲ, ਤੂੰ ਕਰ ਰਿਹਾ। ਪਤਾ ਨਹੀਂ ਇਹ ਜੀ ਚੰਦਰੀ ਕਾਹ ਤੋਂ ਆ, ਸਾਰਾ ਦਿਨ ਬੁੜ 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 ਕਰੀ ਜਾਊ। ਪਹਿਲਾਂ ਵਾਲਾ ਕੰਮ ਹੀ ਸਮਝਦੀ ਹੈ ਸਾਡੇ ਵਾਲਾ। ਅਸੀਂ ਛਿੱਤਰ ਖਾਲੇ, ਹੁਣ ਵਾਲੀਆਂ ਨਹੀਂ ਖਾਂਦੀਆਂ। ਹੁਣ ਵਾਲੀਆਂ ਤਾਂ ਨਾ ਫਿਰ ਤੈਨੂੰ ਦੇਖ ਲਾ ਸੁਧਾਰ ਦੇਣਗੀਆਂ। ਮੈਂ ਕਹਿੰਦੀ ਹਾਂ ਕਾਹਦੇ ਵਾਸਤੇ, ਕਾਹਦੇ ਵਾਸਤੇ ਇਹ ਪਟਾਊਗੀ ਆਪਦੀ ਗੁੱਤਨੀ ਜੀ ਹਰਪ੍ਰੀਤ ਤੋਂ। ਮੈਂ ਫੇਰ ਵੀ ਸੋਚਦੀ ਹਾਂ ਵੀ ਚੱਲ ਕੋਈ ਨਹੀਂ, ਬੇਬੇ ਐ, ਬੇਬੇ ਐ, ਪਰ ਬੇਬੇ ਬਣ ਕੇ ਰਹਿੰਦੀ ਨਹੀਂ, ਹਜੇ ਵੀ ਛਟੀ ਚਲਾਉਂਦੀ ਐ। ਸਾਰੀ ਉਮਰ ਤੇਰੇ ਦਬਾਅ 'ਚ ਹੀ ਰਹਾਂਗੇ ਅਸੀਂ, ਸਾਨੂੰ ਨਹੀਂ ਅੱਗੇ ਕੁਛ ਚਾਹੀਦਾ।
ਮੇਰਾ ਤਾਂ ਨਾ ਬਾਹਲਾ ਮਨ ਦੁਖੀ ਹੋ ਰਿਹਾ, ਕਰਾਂ ਕੀ? ਦੇਖ ਲੈ ਤੇਰੇ ਸਾਹਮਣੇ ਇੰਨਾ ਸੋਹਣਾ ਰੰਗੀ ਵੱਸਦੇ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਬਸ ਕਦੇ ਕਦੇ ਤਾਂ ਮੇਰਾ ਐ ਮਨ ਕਰਦਾ ਹੈ, ਪਿੰਡ ਵਾਲਿਆਂ ਤੇ ਸ਼ੱਕ ਜਾਂਦਾ ਵੀ ਕਿਤੇ ਉਹਨਾਂ ਤੇ ਨਹੀਂ ਕੁਛ ਕਰਤਾ, ਕੀ ਪਤਾ ਹੁੰਦਾ। ਐ ਮੱਚਦੇ ਸੀ ਵੀ ਛੇਤੀ ਇਹਨੇ ਤਾਂ ਮੁੰਡਾ ਵੀ ਵਿਆਹ ਲਿਆ, ਵਧੀਆ ਇਹਨੂੰ ਨੂੰਹ ਮਿਲ ਗਈ, ਵਧੀਆ ਰਿਸ਼ਤੇਦਾਰ ਮਿਲ ਗਏ, ਬਸ ਕਾਹਨੂੰ ਰਾਜੀ ਸੀ। ਤੇ ਬੈਠੀ ਬੈਠੀ ਤਾਂ ਐਂ ਕਰਦਾ ਕਿਹੜੇ ਸਿਆਣੇ ਕੋਲੇ ਜਾਵਾਂ। ਅੱਜ ਕੱਲ ਤੈਨੂੰ ਪਤਾ ਹੀ ਹੈ ਬਾਈ, ਜੇ ਕਿਸੇ ਸਿਆਣਿਆਂ ਕੋਲੇ ਵਗ ਜਾਓ ਪਹਿਲਾਂ ਮੂੰਹ ਟੱਟਦੇ ਆ, 5000 ਦੇ ਦੇ, 10,000 ਦੇ ਦੇ। ਤੈਨੂੰ ਪਤਾ ਆਹ ਪੈਸਿਆਂ ਪਿੱਛੇ ਤਾਂ ਘਰੇ ਕਲੇਸ਼ ਪੈ ਰਿਹਾ, ਉਹਨਾਂ ਵਾਸਤੇ ਕਿੱਥੋਂ ਲਿਆਈਏ? ਬਸ ਕੋਈ ਦਿਮਾਗ 'ਚ ਹੀ ਨਹੀਂ ਔੜਦੀ ਕੋਈ ਵੀ ਗੱਲ।
ਉਹ ਕਾਹਨੂੰ ਭੈਣੇ, ਇਹਨਾਂ ਸਿਆਣਿਆਂ ਸੁਣਿਆਂ ਦੇ ਵਿੱਚ ਕੀ ਰੱਖਿਆ ਹੈਗਾ, ਇਹ ਤਾਂ ਗੱਲਾਂ ਹੀ ਨੇ। ਆ ਥੋੜੇ ਦਿਨ ਪਹਿਲਾਂ ਤੂੰ ਖਬਰ ਨਹੀਂ ਸੁਣੀ ਸੀ ਜਿਉਣ ਸਿੰਘ ਵਾਲੇ ਦੀ, ਕੀ ਕੁਛ ਹੋਇਆ ਸੀ?
ਹਾਂ ਬਾਈ, ਸਹੀ ਗੱਲ ਹੈ।
ਹੂੰ। ਕਿੱਡੀ ਗੱਲ ਉੱਡੀ ਪਿੰਡ ਦੇ ਵਿੱਚ, ਤੇ ਉਹ ਹੁਣ ਸਾਰੀ ਉਮਰ ਬੰਦੇ ਨਾਲ ਦਿਖਾਉਣ ਵਾਲੇ ਮੂੰਹ ਦਿਖਾਉਣ ਜੋਗੇ ਨੇ, ਇਹਨਾਂ ਦੀ ਤੀਵੀਂ ਲੈ ਗਿਆ ਕੱਢ ਕੇ।
ਹਾਂ, ਗੱਲ ਤਾਂ ਉਹੀ ਹੈ ਨਾ, ਹੁਣ ਇਹ ਬਾਬਿਆਂ ਤੇ ਵੀ ਨਹੀਂ ਯਕੀਨ ਰਿਹਾ ਅਗਲਾ।
ਫਿਰ ਕੀ ਹੈ ਕਿਸੇ ਬਾਬੇ ਤੇ ਕੀ ਯਕੀਨ,
ਹਾਂ
ਕੋਈ ਯਕੀਨ ਨਹੀਂ ਹੁੰਦਾਗਾ ਬਾਬਿਆਂ ਬੂਬਿਆਂ ਦੇ ਤਾਂ, ਐਵੇਂ ਮਾਰੀ ਜਾਂਦੇ ਨੇ ਵੀਰੇ ਗੱਲਾਂ।
ਤੁਸੀਂ ਗੁਰਦੁਆਰਾ ਸਾਹਿਬ ਜਾਓ। ਇਹ ਤਾਂ ਐਵੇਂ ਗੱਲਾਂ ਨੇ, ਲੁੱਟ ਮਚਾਈ ਹੋਈ ਹੈ ਇਹਨਾਂ ਨੇ ਤਾਂ।
ਹਾਂ।
ਸਹੀ ਗੱਲ ਹੈ।
ਗੁਰਦੁਆਰਾ ਜਾਓ, ਗੁਰੂ ਘਰ ਜਾਓ, ਜਾ ਕੇ ਨਮਸਕਾਰ ਕਰੋ, ਉੱਥੇ ਮੱਥਾ ਟੇਕੋ ਵੀ ਬਾਬਾ ਜੀ ਮੇਰੇ ਤਾਂ ਆਹ ਹੱਲ ਹੋ ਕਰ ਇਸ ਗੱਲ ਦਾ, ਆਹ ਮੇਰੀ ਪ੍ਰੋਬਲਮ ਹੋ ਗਈ ਆ।
ਹਾਂ,
ਹੂੰ।
ਗੱਲ ਸਹੀ ਹੈ ਬਾਈ ਤੇਰੀ, ਉਹ ਤੋਂ ਵੱਡਾ ਕੋਈ ਨਹੀਂ।
ਹੈ ਤੇ ਦੂਜੀ ਗੱਲ ਤੈਨੂੰ ਮੈਂ ਗੱਲ ਹੋਰ ਦੱਸ ਦਿਆਂ।
ਹੂੰ।
ਦੇਖ ਮਚੇਵਾ ਤਾਂ ਹੁੰਦਾ ਹੀ ਸਾਰਿਆਂ ਨੂੰ ਵੀ ਭਾਈ ਚੰਗਾ ਘਰ ਬਾਰ ਬਣਾ ਲੈ ਤੇ ਨੂੰਹ ਆ ਗਈ ਤੇ ਮੁੰਡਾ ਇਹਨੇ ਵਧੀਆ ਬੁਲਾ, ਵਧੀਆ ਗੱਡੀ ਲੈ ਲਈ ਮੁੰਡੇ ਨੇ, ਹੈ।
ਹਾਂ ਹਾਂ
ਤੇ ਆਂਢ ਗੁਆਂਢ ਤੇ ਹੋਰ ਕੋਈ ਉਹ ਨਹੀਂ ਹੁੰਦਾ, ਜਲਨ ਤਾਂ ਤੇਰੇ ਤੇ ਕਰਦੇ। ਤੇ ਪਰ ਇੱਕ ਗੱਲ ਆਏ ਆ ਨਾ, ਜੇ ਹੁਣ ਤੂੰ ਕਿਸੇ ਦੇ ਉੱਤੇ ਸ਼ੱਕ ਕਰੇਂਗੀ, ਕਹੇਂਗੀ, ਲੜ ਕੇ ਫਿਰ ਅਗਲੀ ਕੀ ਕਹੂ ਫਿਰ ਉਹ ਜਿਹੜਾ ਕੋਈ।
ਹਾਂ, ਗੱਲ ਸਹੀ ਹੈ।
ਲੜ ਕੇ ਸੌਂ ਜੇ ਅਗਲੀ ਹੋਰ ਸਿਆਣੇ ਕੋਲੇ ਜਾਊ ਅਗਲੀ ਤਾਂ।
ਹਾਂ, ਤੇ ਜਾਂਦੇ ਜਾਣ ਦੇ ਜਿਹਦੇ ਕਹਿੰਦੇ ਕਿ ਜਿਹਦੇ ਸਿਰ ਤੇ ਸਾਈਂ ਹੋਵੇ ਉਹਨੂੰ ਕੁਝ ਨਹੀਂ ਕਰ ਸਕਦਾ, ਜਿਸ ਕੋ ਰੱਖ ਕੇ ਸਾਈਆਂ ਮਾਰ ਸਕੇ ਨਾ ਕੋਈ। ਤੇ ਜਦੋਂ ਗੁਰੂ ਘਰ ਨਾਲ ਜੁੜੇ ਹੋਏ ਆਪਾਂ ਫਿਰ ਕੀ ਆਏ ਤਾਂ ਬਸ ਦੁਨੀਆ ਫਿਰ ਸਿਆਣਿਆਂ ਕੋਲੇ ਭੱਜੀ ਫਿਰ। ਤੇ ਮੈਨੂੰ ਤਾਂ 20 ਬੰਦੇ ਨਹੀਂ ਚੰਗੇ ਲੱਗਦੇ, ਮੈਂ ਤਾਂ ਸਾਰਿਆਂ ਨੂੰ ਕੁਛ ਨਾ ਕੁਛ ਲਿਆ ਕੇ ਤੇ ਸਿਆਣੇ ਨੂੰ ਪਾ ਕੇ ਦੇ ਦਾ ਭਰਾ।
ਗੱਲ ਸਹੀ ਹੈ।
ਸਹੀ ਗੱਲ ਹੈ।
ਐਂ
ਇੱਕ ਇਹ ਵੀ ਨਹੀਂ ਮੰਨਦਾ, ਜਦੋਂ ਆ ਗੱਡੀ ਲਿਆਇਆ, ਮੈਂ ਤਾਂ ਥਾਰ ਲਿਆਉਣੀ ਆ, ਥਾਰ ਲਿਆਉਣੀ ਆ, ਚਾਹੇ ਬਾਈ ਅਸੀਂ ਕਿਸ਼ਤਾਂ ਤੇ ਲਿਆਂਦੀ ਆ, ਪਰ ਲੋਕਾਂ ਨੂੰ ਤਾਂ ਅੱਖ ਤੇ ਚੜ ਗਿਆ ਨਾ ਵੀ ਪਤਾ ਨਹੀਂ ਕਿੰਨੇ ਕੁ ਰੁਪਈਏ ਇਹਨਾਂ ਕੋਲੇ।
ਓਹੋ, ਗੱਲ ਤਾਂ ਇੱਥੇ ਆ ਗਈ।
ਹਾਂ
ਫਿਰ ਹੁਣ ਜਵਾਕਾਂ ਨੂੰ ਮਨਾਵੇ ਕੌਣ, ਐ ਵੀ ਤਾਂ ਦੱਸ।
ਜਵਾਕਾਂ ਦੇ ਸ਼ੌਂਕ ਇਹਨਾਂ ਨੂੰ ਨਿਭੇ ਕੌਣ?
ਬਸ ਐਂ ਕਰ ਗਿਆ, ਮੈਂ ਤਾਂ ਸ਼ੌਂਕ ਹੈ ਸ਼ੌਂਕ ਹੈ।
ਤੇ ਹੁਣ ਮੇਰਾ
ਹਾਂ ਹਾਂ
ਕੋਈ ਨੀ, ਫਿਰ ਹੁਣ ਜਵਾਕ ਨੂੰ ਸ਼ੌਂਕ ਸੀ ਲਿਆਂਦਾ ਅੜੇ, ਤੂੰ ਐ ਨਾ ਕਰਿਆ ਕਰ।
ਜਵਾਕ ਨੂੰ ਹਾਂ, ਜਿਹੜੀ ਚੀਜ਼ ਆ ਗਈ ਘਰੇ, ਚੀਜ਼ ਹੀ ਬਣੀ ਹੈ।
ਹਾਂ,
ਹੁਣ ਤੁਸੀਂ ਉਸ ਚੀਜ਼ ਦੇ ਉੱਤੇ ਦੰਦਾ ਧਰ ਲਓਗੇ ਜਾਂ ਉਹਨੂੰ ਉਹ ਕਰੀ ਚੱਲੋਗੇ ਤਾਂ ਫੇਰ ਕੀ ਗੱਲ?
ਹਾਂ, ਠੀਕ ਹੈ,
ਮੈਂ ਜਾਣਾ, ਮੈਂ ਜਾ ਕੇ ਤੁਹਾਨੂੰ ਜਿਹੜੇ ਹੈਗੇ ਪੈਸੇ ਲਿਆ ਦਿੰਦਾ 30,000 ਰੁਪਇਆ, ਕੇਰਾ ਮੀਨਾ ਦੀਆਂ ਵਾਲੀਆਂ ਛਡਾ ਕੇ ਲਿਆ ਦੇ।
ਠੀਕ ਹੈ ਬਾਈ, ਚੰਗਾ ਬਾਈ, ਠੀਕ ਹੈ।
ਠੀਕ ਹੈ, ਜਦੋਂ ਵਾਲੀਆਂ ਇੱਕ ਵਾਰੀ ਛਡਾ ਕੇ ਲਿਆਤੀਆਂ, ਗਾਹਾਂ ਵਾਲੀ ਫੇਰ ਦੇਖਾਂਗੇ।
ਹਾਂ
ਤੇ ਭਾਈ ਤੂੰ ਬਾਕੀ
ਸਹੀ ਗੱਲ ਆ।
ਹਾਂ
ਆਪਦਾ ਤੂੰ ਦੇਖ ਲਿਆ। ਹੁਣ ਤੇਰੇ ਨਾਲ ਕਿੰਨਾ ਆਹ ਚੱਲੀ ਜਾਂਦਾ ਹੁਣ ਦਸੰਬਰ,
ਹਾਂ
ਹੂੰ
ਪੋਹ ਚੱਲੀ ਜਾਂਦਾ, ਪੋਹ ਤੇ ਮਾਘ ਫੱਗਣ, ਫੱਗਣ ਚੇਤ ਦੇ ਵਿੱਚ ਜਦੋਂ ਆਪਣੀ ਆਹ ਵਿਸਾਖ ਦੇ ਵਿੱਚ ਕਣਕ ਆ ਗਈ, ਵਿਸਾਖ ਵੇਲੇ 4-5 ਤੇਰੇ ਕੋਲ ਹਾਂ ਕਣਕ।
ਹਾਂ ਹਾਂ, ਬਸ ਉਦੋਂ ਤਾਂ ਮੈਂ ਪੈਸੇ ਦੇ ਦੂੰਗੀ, ਕਣਕਾਂ ਵੇਲੇ ਤਾਂ ਬਾਈ ਤੈਨੂੰ ਦੇ ਦੂੰਗੀ। 4-5 ਮਹੀਨੇ ਬਸ ਆਈ, 4-5 ਮਹੀਨੇ ਆਪਣੇ, ਫਿਰ ਉਦੋਂ ਮੈਂ ਤੈਨੂੰ ਪੈਸੇ ਦੇ ਦੂੰਗੀ।
ਹੂੰ
ਕੇਰਾਂ ਚੱਲ ਇਹ ਘਰੇ ਜਾਂਦੀ ਹੋ ਜੇ।
ਹੋ ਸਕਦਾ ਉਦੋਂ ਤੇਰੀ ਕੁੜੀ ਮੋੜ ਦੇ, ਉਹੀ ਮੋੜ ਦੇਣ।
ਹਾਂ, ਕੀ ਤਾਂ ਉਦੋਂ ਪਹਿਲਾਂ ਕੁੜੀ ਮੋੜ ਦੇ, ਫਿਰ ਮੈਂ ਉਹੀ
ਤੂੰ ਹੁਣ ਮੰਗੀ ਨਾ, ਮੇਰੀ ਗੱਲ ਸੁਣ, ਰਿਸ਼ਤੇ 'ਚ ਗੰਢ ਪੈ ਜਾਂਦੀ ਹੁੰਦੀ ਹੈ ਦੁਬਾਰਾ ਜੇ ਅਗਰ ਕੋਈ ਉਹ ਹੋ ਜੇ ਪ੍ਰਾਹੁਣੇ ਦੇ ਦਿਲ 'ਚ ਗੱਲ ਆ ਗਈ, ਨਹੀਂ ਪਤਾ ਨਹੀਂ ਉਹਨਾਂ ਨੇ ਮੇਰੇ ਤੇ ਵਸਾਹ ਨਹੀਂ ਹੈਗਾ ਤਾਂ ਮੈਨੂੰ ਵਾਰ-ਵਾਰ ਫੋਨ ਕਰੀ
ਠੀਕ ਹੈ, ਗੱਲ ਸਹੀ ਹੈ। ਹਾਂ
ਉਹੀ ਤਾਂ ਗੱਲ ਹੈ।
ਜਾਂਦੇ ਤੇ ਮੈਨੂੰ ਤਾਂ ਕਰੇ।
ਹਾਂ, ਤਾਂ ਹੀ ਤਾਂ ਮੈਂ ਮੰਗਦੀ ਨਹੀਂ।
ਤੂੰ ਮੰਗੀ ਕੋਈ ਨਾ, ਜੇ ਮੋੜ ਤੇ ਤਾਂ ਤਾਂ ਵੀ ਜਰ ਲਈ, ਨਾ ਮੋੜੇ ਤਾਂ ਤਾਂ ਵੀ ਜਰ ਲਈ।
ਹੁਣ ਆਈ ਤਾਂ ਕਲੇਸ਼ ਹੈ, ਲਾਡੀ ਬੋਲਦਾ ਕਿ ਮੈਂ ਜਾਣਾ, ਮੈਂ ਪ੍ਰਾਹੁਣੇ ਤੋਂ ਪੈਸੇ ਮੰਗਦਾ।
ਹੂੰ।
ਹੋਰ ਉਹਨੂੰ ਮਸਾਂ ਰੋਕਿਆ ਕਰ ਭਾਈ, ਤੂੰ ਸੋਹਣਾ ਲੱਗਦਾ ਉੱਤੇ ਪੈਸੇ ਮੰਗਦਾ ਜਾ ਕੇ।
ਮੈਂ ਐ ਕਹਤਾ, ਮੈਂ ਕਿਹਾ ਤੂੰ ਸੋਹਣਾ ਲੱਗੇਗਾ। ਹਾਂ, ਆਹ ਗੱਲ ਤੋਂ ਕਲੇਸ਼ ਪੈਂਦਾ ਬਸ।
ਉਹ ਵੀ ਜਵਾਈ ਭਾਈ ਇਸ ਘਰ ਦਾ, ਫਿਰ ਆਪਾਂ ਐ ਥੋੜੀ ਉਹ ਕਹਿ ਸਕਦੇ ਹੈਗੇ।
ਹਾਂ,
ਜੇ ਊਂ ਕੁੜੀ ਦੇ ਵਿਆਹ ਤੇ 50,000 ਵੱਧ ਲੱਗ ਜਾਂਦਾ, ਫਿਰ ਵੀ ਤਾਂ
ਫੇਰ ਵੀ ਤਾਂ ਲੱਗ ਹੀ ਜਾਂਦਾ।
ਮੈਂ ਵੀ ਐਂ ਕਿਹਾ, ਮੈਂ ਉਹਨੂੰ ਇਹ ਸਮਝਾਇਆ,
ਲੱਗ ਹੀ ਜਾਂਦਾ।
ਉਦੋਂ ਤੁਸੀਂ 20 ਲੱਖ ਜਰੇ ਹੀ ਆ।
ਹਾਂ।
ਜਰੇ ਹੀ ਆ ਉਦੋਂ ਹੈ।
ਹੂੰ।
ਨਾਲੇ ਮੈਂ ਬਾਈ ਮੈਂ ਇਹ ਸਮਝਾਇਆ, ਮੈਂ ਕਦੇ ਆਪਾਂ ਨੂੰ ਲੋੜ ਹੋਵੇ, ਆਪਾਂ ਮਨਿੰਦਰ ਨੂੰ ਕਹਾਂਗੇ ਵੀ ਤੇਰੇ ਪੇਕਿਆਂ ਨੂੰ ਥੋੜੇ ਜਿਹੇ ਪੈਸਿਆਂ ਨੂੰ ਕਹਿ ਦੇ,
ਹਾਂ,
ਹੂੰ
ਤੂੰ ਤਾਂ ਨਹੀਂ ਸਿੱਧਾ ਮੰਗੇਗਾ ਜਾਂ ਮੈਂ ਤਾਂ ਨਹੀਂ ਮੰਗੂੰਗੀ, ਉਹਨਾਂ ਦੀ ਕੁੜੀ ਮੰਗੂਗੀ।
ਮੈਂ ਤਾਂ ਹਾਂ
ਮੈਂ ਕਿਹਾ ਤੂੰ ਇਹ ਸੋਚ ਕੇ ਚੱਲ, ਪਰ ਕਾਂ ਨੂੰ ਪਤਾ ਨਹੀਂ ਕੀ ਬੁੱਧੀ ਨੂੰ ਹੋਇਆ ਪਿਆ ਇਹਦੀ ਨੂੰ।
ਹਾਂ, ਚੱਲ ਕੋਈ ਨੀ, ਤੁਸੀਂ ਇਹ ਗੱਲਾਂ ਨੂੰ ਛੱਡੋ ਹੁਣ।
ਹਾਂ,
ਮੈਂ ਤਾਂ ਤੁਹਾਨੂੰ ਐ ਕਹਿੰਦਾ, ਬਸ ਮੈਂ ਤੁਹਾਨੂੰ ਪੈਸੇ ਲਿਆ ਦਿੰਦਾ ਗਾ।
ਚੰਗਾ, ਠੀਕ ਹੈ।
ਠੀਕ ਹੈ? ਤੇ ਮੇਰੀ ਗੱਲ ਸੁਣ, ਤੁਹਾਡੀ ਭਰਜਾਈ ਕੋਲ ਗੱਲ ਨਾ ਕਰਿਓ ਇਹ ਵਾਲੀ, ਠੀਕ ਹੈ?
ਨਾ ਨਾ
ਹੋਰ ਕਿਤੇ ਉਹਦੇ ਕੋਲੇ ਗੱਲ ਪਹੁੰਚ ਜੇ,
ਹਾਂ,
ਨਾ ਨਾ ਭੈਣੇ, ਨਾ
ਉਹ ਅੱਡ ਜੁੰਡੇ ਪੱਟੂਗੀ।
ਤੇ ਉਹਨੇ ਤਾਂ ਮੈਨੂੰ ਐ ਉਹਨਾਂ ਟਾਈਮ ਜਿੰਨਾ ਟਾਈਮ ਉਹਨੇ ਬਰਾਬਰ 30,000 ਨਾ ਲਿਆ ਤੇ ਮੇਰਾ ਖਹਿੜਾ ਨਹੀਂ ਛੱਡਣਾ।
ਨਾ, ਮੈਂ ਨਹੀਂ ਕਰਦੀ। ਮੈਨੂੰ ਪਤਾ ਹੀ ਹੈ ਬਾਈ, ਇਹ ਤਾਂ ਆਪਣੀ ਇੱਕ ਭੈਣ ਭਰਾਵਾਂ ਦੀ ਗੱਲ ਹੈ, ਉਹਦੇ ਕੋਲੇ ਥੋੜਾ ਗੱਲ ਕਰਨੀ ਹੈ।
ਹੂੰ ਹੂੰ ਹਾਂ, ਬਸ ਉਹਦੇ ਕੋਲ ਗੱਲ ਨਾ ਕਰੇ ਕੋਈ।
ਹਾਂ, ਚੱਲ ਤੂੰ ਲਿਆ ਦੇ, ਅਸੀਂ ਰੋਟੀ ਬਣਾਉਣੇ, ਫਿਰ ਨਾਲੇ ਰੋਟੀ ਖਾ ਲਈਏ।
ਹਾਂ, ਰੋਟੀ ਮੇਰੇ ਆਉਂਦੇ ਨੂੰ ਬਣਾ ਲਓ, ਬਸ ਮੈਂ ਜਾ ਕੇ ਤੇ ਮੈਂ ਆ ਗਿਆ ਫਿਰ ਚੜਾ।
ਚੰਗਾ, ਠੀਕ ਹੈ।
ਚੰਗਾ,
ਚੰਗਾ।
ਹੂੰ, ਦੇਖ ਲੈ, ਭੈਣ ਭਰਾ ਦਾ ਤਾਂ ਇਹ ਢਿੱਡ ਮੱਚਦਾ ਹੈ।
ਫਿਰ ਉਹੀ ਤਾਂ ਗੱਲ ਹੈਗੀ ਹੁਣ।
ਇਹਨੇ ਜਮਾ ਜਵਾਬ ਨਹੀਂ ਦਿੱਤਾ ਉਹਦੀ, ਕਹਿੰਦਾ ਮੈਂ ਜਾਣਾ।
ਕਹਿੰਦੇ ਹੁੰਦੇ ਆ ਕਿ ਆਪਦਾ ਬਗਾਨਾ ਮਾਰੂ ਧੁੱਪੇ ਸਿੱਟੂ ਤੇ ਆਪਦਾ ਮਾਰੂ ਤਾਂ ਛਾਵੇਂ ਸਿੱਟੂ।
ਹਾਂ ਹਾਂ, ਤਾਂ ਹੀ ਤਾਂ ਕਹਿੰਦੇ ਆ, ਚੱਲ ਆ ਜਾ ਫਿਰ, ਕਰ ਲਈਏ ਕੋਈ ਸਬਜ਼ੀ ਭਾਜੀ।
ਆ ਲੈ, ਮੈਂ ਤਾਂ ਸਮਾਰ ਦੇ ਦਿੱਤੇ ਸਾਰਾ ਕੁਛ।
ਤੂੰ ਬਹਿ ਜਾ। ਹਾਂ, ਫੜਾ ਦੇ।
ਆ ਗਾਜਰਾਂ ਜਿਹੀਆਂ ਕੱਟ ਲਈਆਂ ਆਪਦੀਆਂ।
ਹਾਂ, ਇਹ ਤਾਂ ਮੈਂ ਕੱਟ ਲੈਣੀ, ਲਿਆਉਣੀ ਆ ਉਹ। ਆ ਫੜਾ ਦੇ।
ਕਿਤੇ ਜਾਂਦੇ ਹੋ ਤੁਸੀਂ?
ਹਾਂ ਹਰਪ੍ਰੀਤ, ਉਹ ਥੋੜਾ ਬਾਜ਼ਾਰ ਜਾ ਕੇ ਆਉਂਦਾ ਸੀ ਯਾਰ, ਕੰਮ ਸੀਗਾ।
ਕੀ ਕਰਨਾ?
ਅੱਛਾ।
ਹਾਂ, ਨਾਲੇ ਤੈਨੂੰ ਖੰਘ ਜ਼ੁਕਾਮ ਜਿਹਾ ਹੋ ਰਿਹਾ, ਦਵਾਈ ਲਿਆ ਦੂੰ। ਆਪ ਤਾਂ ਤੂੰ ਜਾਂਦੀ ਨਹੀਂ ਮੇਰੇ ਨਾਲ।
ਉਹ ਯਾਰ, ਹੁਣ ਦਵਾਈ ਲਈ ਤਾਂ ਜਾਂਦੀ ਹਾਂ, ਹੁਣ ਕਿੰਨੀਆਂ ਕੁ ਦਵਾਈਆਂ ਲਈ ਜਾਊਂਗੀ? ਤੇ ਜਾਊਂਗੀ ਥੱਬਾ ਡਾਕਟਰ ਦਵਾਈਆਂ ਦਾ ਦੇ ਦੂਗਾ।
ਉਹ ਯਾਰ, ਓਏ ਕੋਈ ਨਹੀਂ, ਫੇਰ ਹੀ ਠੀਕ ਹੋਏਂਗੀ। ਨਾਲੇ ਹੁਣ ਮੈਂ ਵਧੀਆ ਦਵਾਈ ਲੈ ਕੇ ਆਉਂਗਾ।
ਮੈਂ ਤਾਂ ਦਵਾਈਆਂ ਲੈ ਲੈ ਕੇ ਅੱਕ ਗਈ, ਮੇਰੇ ਤੋਂ ਨਹੀਂ ਖਾਧੀਆਂ ਜਾਂਦੀਆਂ ਦਵਾਈਆਂ ਦਵਾਈਆਂ। ਠੀਕ ਹੋਣਾ।
ਓਏ ਐਂ ਕਿਵੇਂ ਨਹੀਂ ਖਾਧੀ? ਫਿਰ ਟੀਕਾ ਲਵਾਵਾਂ?
ਠੀਕ ਹੋਣਾ ਹੈ, ਮੈਂ ਐਂ ਹੋ ਜਾਊਂਗੀ।
ਯਾਰ ਐਂ ਕਿਵੇਂ ਹੋ ਜਾਏਂਗੀ ਬਿਨਾਂ ਦਵਾਈਆਂ ਤੋਂ? ਜੇ ਦਵਾਈ ਲੈ ਲੇਂਗੀ ਤਾਂ ਦੱਸ, ਨਹੀਂ ਮੈਂ ਟੀਕਾ ਲਵਾਉਂਗਾ।
ਯਾਰ, ਉਹ ਪਈਆਂ ਦਵਾਈਆਂ, ਉਹਦਾ ਕੀ ਕਰਾਂ ਮੈਂ?
ਉਹ ਯਾਰ ਉਹ ਅਸਰ ਤਾਂ ਹੁੰਦਾ ਨਹੀਂ, ਹਫਤਾ ਹੋ ਗਿਆ ਤੈਨੂੰ ਲਈ ਜਾਂਦੀ ਨੂੰ ਉਹ ਦਵਾਈਆਂ, ਕੋਈ ਪਿਆ ਫਰਕ ਨਹੀਂ ਨਾ? ਹੁਣ ਮੈਂ ਲਿਆਉਂਗਾ ਵਧੀਆ ਜੀ ਦਵਾਈ ਕੋਈ।
ਨਹੀਂ ਤਾਂ ਚੱਲ ਲੈ ਆਈਓ ਫਿਰ, ਉਹੀ ਲੈ ਲੂੰਗੀ।
ਤੇ ਮੈਂ ਐਂ ਕਹਿੰਦਾ ਸੀ, ਅੱਜ ਕਾਲਜ ਨਹੀਂ ਗਈ ਫਿਰ?
ਠੀਕ ਤਾਂ ਮੈਂ ਹੈ ਨਹੀਂ, ਕਾਲਜ ਜਾ ਕੀ ਕਰੂੰਗੀ?
ਪਰ ਇਹ ਵੀ ਹੁਣ ਐਂ ਦੇਖ ਲੈ, ਪੇਪਰ ਨੇੜੇ ਆਈ ਜਾਂਦੇ ਹੈਗੇ, ਚੱਲੀ ਜਾਂਦੇ ਹੋਣਗੇ ਮੈਨੂੰ ਤਾਂ ਲੱਗਦਾ ਪੇਪਰ।
ਹਾਂ। ਹਾਂਜੀ।
ਤੇ ਫਿਰ ਹੁਣ ਘਰੇ ਪੜ੍ਹ ਲਈ, ਜੇ ਹੁਣ ਕਾਲਜ ਤਾਂ ਨਹੀਂ ਗਈ।
ਕੋਈ ਨਾ, ਪੜ੍ਹ ਲੈਂਦੀ ਆ ਘਰੇ।
ਕੋਈ ਨਾ, ਨਹੀਂ ਪੜ੍ਹਨਾ ਪੈਣਾ ਆ, ਨੰਬਰ ਨਹੀਂ ਘਟਣੇ ਚਾਹੀਦੇ।
ਠੀਕ ਤਾਂ ਹੋ ਜਾ ਮਾੜਾ ਜਿਹਾ, ਹੁਣ ਦੇਖੀ ਪਹਿਲੇ ਨਹੀਂ ਸੈੱਟ ਹੈਗੀ ਮੈਂ, ਹੁਣ ਕਿਤਾਬਾਂ ਚੱਕ ਕੇ ਬਹਿ ਜਾ।
ਉਹ ਯਾਰ ਉਹ ਸੈੱਟ ਮੈਂ ਸਮਝਦਾ, ਥੋੜਾ ਮੋਟਾ ਤਾਂ ਪੜ੍ਹ ਲਿਆ ਕਰ, ਐ ਤਾਂ ਜਮੀ ਲਿੰਕ ਟੁੱਟ ਜੂ ਤੇਰਾ।
ਹੁਣ ਪੜ੍ਹਦੀ ਤਾਂ ਰਾਤ ਨੂੰ ਪੜ੍ਹਦੀ ਨਹੀਂ ਹੁੰਦੀ।
ਕਿੰਨਾ ਕੁ ਪੜ੍ਹਦੀ ਆ? 2 ਮਿੰਟ ਕਿਤਾਬ ਚੱਕਦੀ ਆ, ਫੇਰ ਫੇਰ ਰੱਖ ਦਿੰਨੀ ਆ, ਨੀਂਦ ਆਉਂਦੀ ਆ ਮੈਨੂੰ ਤਾਂ।
ਚੱਲ ਚੰਗਾ ਯਾਰ।
ਨਾਲੇ ਆ ਦੇਖੀ, ਮੈਨੂੰ ਲੱਗਦਾ ਨਾ ਦਾਦੀ ਸੱਚ ਹੀ ਕਹਿੰਦੀ ਆ, ਕੰਮ ਤੋਂ ਤੂੰ ਟਲਦੀ ਵਾਲਾ ਆ। ਕੱਪੜੇ ਕਿਵੇਂ ਪਏ ਆ ਇੱਥੇ? ਇਹਨਾਂ ਦੀ ਕੋਈ ਤਹਿ ਤੂੰ ਮਾਰ ਕੇ ਅੰਦਰ ਧਰਨੀ ਨਹੀਂ ਸੀ?
ਤੁਸੀਂ ਤਾਂ ਨਾ ਨਾ ਕੋਈ ਬਿਮਾਰ ਬੰਦਾ ਦੇਖੋ, ਨਾ ਠਮਾਰ ਬੰਦਾ ਦੇਖੋ, ਬਸ ਜਿਹੜਾ ਕਿਹੜਾ ਹੁੰਦਾ ਕੰਮ ਨੂੰ ਹੁੰਦਾ ਵੀ ਕੰਮ ਕਰੀ ਜਾਓ ਬਸ।
ਓਏ ਯਾਰ ਮਾੜਾ ਬਾਲਾ ਤਾਂ ਮੈਂ ਤੈਨੂੰ ਆਪ ਹੀ ਨਹੀਂ ਕਹਿੰਦਾ, ਮਾੜਾ ਮੋਟਾ ਤਾਂ ਹੁਣ ਜੇ ਕੋਈ ਇੱਥੇ ਆ ਜੇ ਆ ਕੇ ਦੇਖੇ ਆ ਕਿੰਨਾ ਜਲੂਸ ਨਿਕਲਿਆ ਪਿਆ।
ਨਾ ਦਾਦੀ ਨੂੰ ਬੋਲਣ ਦਾ ਬਥੇਰੀ ਹੁਸ਼ਿਆਰ, ਦਾਦੀ ਕਰ ਲਿਆ ਆਪ ਕੱਪੜੇ ਤੈਅ।
ਓ ਯਾਰ ਹੁਣ ਦਾਦੀ ਕਿਉਂ ਕਰ ਲੈ, ਤੂੰ ਐਂ ਦੱਸ, ਉਹ ਦਾਦੀ ਐ, ਨੂੰਹ ਤਾਂ ਨਹੀਂ ਹੈਗੀ।
ਫੇਰ ਦਾਦੀਆਂ ਕੀ ਕੰਮ ਨਹੀਂ ਕਰਦੀਆਂ ਹੁੰਦੀਆਂ?
ਯਾਰ ਦਾਦੀਆਂ ਇੰਨਾ ਨਹੀਂ ਕਰਦੀਆਂ ਹੁੰਦੀਆਂ ਜਿੰਨਾ ਨੂੰਹਾਂ ਕਰਦੀਆਂ ਹੁੰਦੀਆਂ।
ਮੈਂ ਤਾਂ ਠੀਕ ਨਹੀਂ ਹੈਗੀ ਯਾਰ, ਮੇਰੇ ਤੋਂ ਨਹੀਂ ਕੋਈ ਕੰਮ ਕੁੰਮ ਜਾ ਹੁੰਦਾ।
ਓ ਯਾਰ ਬਾਲਾ ਤਾਂ ਮੈਂ ਤੈਨੂੰ ਕਹਿੰਦੇ ਨਹੀਂ।
ਤੁਸੀਂ ਵੀ ਦਾਦੀ ਵਾਂਗੂ ਲੱਗ ਜਾਣੇ ਬੋਲਣ।
ਓ ਯਾਰ ਦਾਦੀ ਵਾਂਗੂ ਨਹੀਂ ਲੱਗਦਾ ਮੈਂ, ਫਿਰ ਦਾਦੀਆਂ ਮੈਨੂੰ ਸੁਣਾਉਂਦੀਆਂ ਗੀਆਂ ਵੀ ਉਹ ਐ ਨਹੀਂ ਕਰਦੀ, ਐ ਨਹੀਂ ਕਰਦੀ।
ਨਾ ਸੁਣੋ।
ਹੁਣ ਮੈਨੂੰ ਪਤਾ ਇਦੋਂ ਬਾਅਦ ਤੈਨੂੰ ਕਹਿਣਗੇ ਵੀ ਆਹ ਕੀਤਾ ਨਹੀਂ ਹੈਗਾ, ਤਾਂ ਕਹਿੰਦਾ ਵੀ ਕਰ ਲੈ।
ਮੈਂ ਤਾਂ ਐਂ ਕਰੂੰਗੀ, ਜੇ ਦਾਦੀ ਮੈਨੂੰ ਬੋਲੂਗੀ ਨਾ, ਦਾਦੀ ਇੱਥੇ ਬੋਲਦੀ ਰਹੂਗੀ, ਮੈਂ ਜਾ ਕੇ ਆਪਦੇ ਅੰਦਰ ਬਹਿ ਜਾਊਂਗੀ ਆਰਾਮ ਨਾਲ, ਬਸ ਗੱਲ ਟਲ ਜੂ।
ਐਂ ਤੂੰ ਕਿੰਨਾ ਕੁ ਟਾਈਮ ਅੰਦਰ ਬੈਠਿਆ ਰਿਹਾ ਕਰੇਂਗੀ? ਇੰਨਾ ਇਗਨੋਰ ਕਰਕੇ ਨਹੀਂ ਚੱਲਦਾ ਹੁੰਦਾ ਕੰਮ।
ਐਂ ਕਰੋ, ਜਿਹੜੇ ਤੁਸੀਂ ਮੇਰੇ ਵਾਸਤੇ ਦਵਾਈ ਲਿਆਉਂਗੇ ਨਾ, ਐਵੇਂ ਕਾਹਨੂੰ ਪੈਸੇ ਖਰਾਬ ਕਰਨੇ ਆ। ਦਵਾਈ ਦੂਈ ਮੈਂ ਕੁਛ ਨਹੀਂ ਲੈਂਦੀ, ਤੁਹਾਨੂੰ ਕੰਮ ਤੱਕ ਮਤਲਬ ਆ ਨਾ, ਕੱਲਾ ਕੰਮ ਚਾਹੀਦਾ, ਜਿਹੜੇ ਕਿਹੜੇ ਨੂੰ ਵੀ ਚਾਹੀਦਾ, ਕੰਮ ਕਰ ਲੈਣੀ ਆ ਮੈਂ ਬਸ ਸਾਰੇ।
ਕੰਮ ਤੱਕ ਮੈਨੂੰ ਕੀ ਮਤਲਬ ਹੈ? ਮੈਂ ਤਾਂ ਤੈਨੂੰ ਬਾਹਲਾ ਤਾਂ ਕੰਮ ਉਹੀ ਨਹੀਂ ਕਹਿੰਦਾ। ਹੁਣ ਆਹ ਐ ਕੱਪੜੇ ਲੀੜੇ ਪਏ ਹੈਗੇ, ਇਹ ਬੁਰੇ ਲੱਗਦੇ ਆ, ਜੇ ਕੋਈ ਆ ਕਰ ਜਾਵੇ ਕਿੰਨਾ ਭੈੜਾ ਲੱਗਦਾ ਵੀ ਇਹਨਾਂ ਦੇ ਜਮੀ ਨਹੀਂ ਸਾਂਭ ਸੰਭਾਲ ਕਰਦਾ ਕੋਈ, ਤਾਂ ਕਹਿ ਰਿਹਾ ਮੈਂ ਤਾਂ ਤੈਨੂੰ।
ਗੱਲ ਨਹੀਂ, ਕਰ ਲੈਣੀ ਕੱਪੜੇ ਤੈਅ, ਕੱਪੜੇ ਤੈਅ ਕਰਨੇ ਆ।
ਮੈਂ ਤੈਨੂੰ ਐਂ ਕਹਿੰਦਾ ਸੀ, ਹੋਰ ਕੁਝ ਮੰਗਾਉਣਾ ਤੂੰ?
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ।
ਉਹ ਯਾਰ ਹੁਣ ਰੁੱਸ ਨਾ, ਇਹ ਤਾਂ ਮੈਂ ਤੈਨੂੰ ਚੰਗਾ ਹੀ ਕਿਹਾ ਜੋ ਕਿਹਾ, ਠੀਕ ਹੈ, ਤੇਰੇ ਭਲੇ ਲਈ ਕਿਹਾ ਹੈਗਾ।
ਆਹੋ, ਜਿਹੜਾ ਕਿਹੜਾ ਕਹਿੰਦਾ ਮੇਰੇ ਭਲੇ ਵਾਸਤੇ ਹੀ ਕਹਿੰਦਾ।
ਉਹ ਯਾਰ ਇਹ ਤੋਂ ਬਾਅਦ ਤੈਨੂੰ ਦਾਦੀ ਸੁਣਾਊਗੀ, ਫਿਰ ਲੋਟ ਰਹੇਂਗੀ। ਮੈਂ ਤਾਂ ਉਹੀ ਕਲੇਸ਼ ਨਿਬੇੜਨ ਦਾ ਬਾਰਾ ਤੈਨੂੰ ਕਹਿ ਰਿਹਾ ਸੀਗਾ।
ਯਾਰ ਪਤਾ ਕੀ ਜੱਸ, ਪਹਿਲਾਂ ਤਾਂ ਮੈਨੂੰ ਸੁਣਾ ਦਿੰਦੇ ਆ ਜਿਹੜਾ ਕਿਹੜਾ ਹੁੰਦਾ, ਬਾਅਦ ਚ ਕਹਿੰਦੇ ਪੁੱਤ ਤੇਰੇ ਚੰਗੇ ਵਾਸਤੇ ਹੀ ਕਹਿੰਦੇ, ਤੈਨੂੰ ਅਕਲ ਆਊਗੀ ਜੇ ਉਹ ਫਲਾਣਾ ਦੇ, ਇਹ ਗੱਲਾਂ ਕੀ ਹੁੰਦੀਆਂ ਯਾਰ।
ਉਹ ਯਾਰ ਤੂੰ ਜਮੀ ਨਹੀਂ ਝੱਲਦੀ ਹੈਗੀ ਯਾਰ, ਮਾੜੀ ਮਾੜੀ ਗੱਲ ਤੇ ਖਿਝੀ ਜਾਂਦੀ ਆ। ਫੇਰ ਕੀ ਹੋ ਗਿਆ ਜੇ ਮੈਂ ਕਹਿਤਾ?
ਇੰਨਾ ਕੁ ਤਾਂ ਹੁਣ ਮੇਰਾ ਫਰਜ਼ ਬਣਦਾ ਕਹਿਣ ਦਾ।
ਫਿਰ ਮੈਂ ਮੰਨ ਤਾਂ ਲਈ ਤੁਹਾਡੀ ਗੱਲ, ਮੈਂ ਤੈਨੂੰ ਕਹਿ ਦਿੱਤਾ ਵੀ ਠੀਕ ਹੈ, ਮੈਂ ਤੈਅ ਕਰਦਾ ਨਹੀਂ ਆ, ਹੋਰ ਮੈਂ ਕੀ ਕਹਿਤਾ?
ਚੱਲ ਹੁਣ ਮੈਨੂੰ ਤੂੰ ਦੱਸ ਵੀ ਤੂੰ ਜੇ ਕੁਝ ਮੰਗਾਉਣਾ ਤਾਂ ਮੈਨੂੰ ਦੱਸ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਐਵੇਂ ਫਿਰ ਬੇਬੇ ਆਖੂਗੀ ਚੀਜ਼ਾਂ ਮੰਗਾਈ ਜਾਂਦੀ ਆ ਬੈਠੀ ਘਰੇ।
ਯਾਰ ਤੂੰ ਹਰ ਇੱਕ ਗੱਲ ਤੇ ਨਗੋਚ ਕੱਢਣੀ ਹੁੰਦੀ ਹੈ, ਕਦੇ ਦਾਦੀ ਨੂੰ ਵਿੱਚ ਲਿਆਉਣੀ ਆ ਮੁੜ ਕੁੜ ਕੇ, ਕਦੇ ਕੁਛ। ਤੂੰ ਸਿੱਧਾ ਕਹਿ ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ। ਹਾਂ।
ਮੈਨੂੰ ਕੁਛ ਨਹੀਂ ਚਾਹੀਦਾ ਜੀ।
ਬਸ ਠੀਕ ਆ ਫਿਰ।
ਠੀਕ ਹੈ, ਵਗ ਜਾਓ ਆਪਦਾ।
ਬਾਗਿਆਂ ਨਾ ਫਿਰ ਹੁਣ ਐ ਮੱਚ ਕੇ ਤੋਰੇਂਗੀ?
ਜੀ ਤੁਸੀਂ ਵਗ ਜਾਓ, ਕੋਈ ਕੰਮ ਕਰਨ ਜਾਣਾ ਨਾ, ਆਪਦਾ ਕੰਮ ਕਰ ਲਓ ਧਿਆਨ ਨਾਲ ਜਾ ਕੇ ਬਾਹਰ।
ਹਾਂ, ਐਂ ਤੋਰਿਆ ਕਰਨ।
ਚਲੋ ਜੀ, ਵਗ ਜਾਓ ਜੀ। ਕੀ ਸਿਆਪਾ ਇਹਦਾ, ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ ਇਹਨਾਂ ਤੋਂ। ਸਾਰਾ ਟੱਬਰ ਹੀ ਕੰਮ ਲਿਆਂਦਾ, ਕਮਲਾ ਕੁਮਲਾ ਕਰਨਗੇ ਤਾਂ ਮੈਨੂੰ। ਇਹਨਾਂ ਦੇ ਕੰਜਰ ਕੀਤੇ ਚ ਨਾ ਮਾਂ ਨਾਲ ਵੀ ਨਹੀਂ ਗੱਲ ਹੋਈ, ਮੇਰੇ ਤਾਂ ਆਪ ਘਰੇ ਉਧਰ ਕਲੇਸ਼ ਹੋਈ ਜਾਂਦਾ। ਕਲੇਸ਼ ਤੋਂ ਨਹੀਂ ਖਹਿੜਾ ਛੁੱਟਦਾ, ਪੁੱਛਾਂ ਵੀ ਭਾਬੀ ਆ ਗਈ ਕਿ ਨਹੀਂ। ਵੀਰੇ ਨੂੰ ਪਤਾ ਨਹੀਂ ਕੀ ਹੋਇਆ, ਸਮਝਦੇ ਨਹੀਂ ਗੱਲ। ਹੈਲੋ ਹੈਲੋ,
आपने जिस व्यक्ति को कॉल किया है वह अन्य कॉल पर है।
ਲੈ ਮੰਮੀ ਦੀ ਵੀ ਹੱਦ ਹੀ ਹੋਈ ਪਈ ਆ, ਚੱਕ ਕੇ ਹੋਲਡ ਰੱਖਤਾ। ਹੈਲੋ, ਕੀ ਕਰੀ ਜਾਂਦੀ ਆ ਮੰਮੀ ਫੋਨ ਦਾ? ਦੁਬਾਰਾ ਲਾਉਣਾ ਪਊਗਾ। ਕਹਿੰਦਾ ਮੇਰੀ ਮਾਂ ਨੂੰ
आपके द्वारा डायल किया गया नंबर अभी।
ਐਡਾ ਫੋਨ ਚੱਕ ਰੱਖਿਆ, ਮੰਮੀ ਨੂੰ ਹਿਸਾਬ ਨਹੀਂ ਹੈਗਾ, ਚਲਾਉਣ ਦਾ ਵਾਸਤਾ ਨਹੀਂ ਹੈਗਾ। ਲੈ ਆ ਗਿਆ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਹੈ?
ਵਧੀਆ ਮੰਮੀ, ਮੈਂ ਤਾਂ ਨਾ ਇਹ ਕਹਿੰਦੀ ਹਾਂ, ਪਹਿਲਾਂ ਨਾ ਤੁਸੀਂ ਆਪਦਾ ਫੋਨ ਬਦਲ ਲਓ,
ਫੋਨ ਕੀ ਕਰਾਂ ਪੁੱਤ, ਬਦਲੂੰਗੀ।
ਛੋਟਾ ਲੈ ਲਓ ਕੋਈ ਬਟਨ ਵਾਲਾ, ਇਹ ਤਾਂ ਪਤਾ ਨਹੀਂ ਲੱਗਦਾ ਤੁਹਾਨੂੰ, ਪਤਾ ਨਹੀਂ ਲੱਗਦਾ।
ਹਾਂ ਚੱਲ। ਹੋਰ ਤੇ ਹੋਰ ਕੀ ਕਰੀ ਜਾਂਦੀ ਸੀ?
ਮੈਂ ਤਾਂ ਮੰਮੀ ਵਧੀਆ, ਤੁਸੀਂ ਦੱਸੋ ਕੀ ਕਰੀ ਜਾਂਦੇ ਸੀ?
ਬਸ ਮੈਂ ਤਾਂ ਠੀਕ ਹੀ ਹਾਂ, ਕੁਛ ਨੀ ਕਰਦੀ, ਤੇਰੀ ਮਾਸੀ ਆਈ ਹੋਈ ਹੈ ਤੇ ਉਹਦੇ ਗੱਲ ਤਾਂ ਕਰੀ ਸੀ, ਉਹਦੇ ਦੀ ਇੱਥੇ ਹੀ ਸੀ।
ਹਾਂ ਹਾਂ ਹਾਂ। ਅੱਛਾ, ਤੇ ਕੀ ਬਣਿਆ ਉਧਰ, ਭਾਬੀ ਨੂੰ ਲਿਆਇਆ ਵੀਰਾ?
ਕਿੱਥੋਂ ਲਿਆਇਆ? ਲੈ ਕੇ ਨਹੀਂ ਆਇਆ, ਅੱਜ ਸਰਹੰਦ ਟੱਪ ਗਈ।
ਲੈ ਘਰ 'ਚ ਕੀ ਕਲੇਸ਼ ਹੋਈ ਜਾਂਦਾ ਤੇ ਵੀਰੇ ਨੂੰ ਘੁੰਮਣ ਦੀਆਂ ਹੋਈਆਂ ਪਈਆਂ ਹੈ।
ਕਹਿੰਦਾ ਮੈਂ ਤਾਂ ਤੇਰੇ ਮਾਮੇ ਨੇ ਬੁਲਾਇਆ ਸੀ।
ਹਾਂ।
ਹਾਂ, ਮੈਂ ਕਿਹਾ ਤੇਰੇ ਮਾਮੇ ਨੂੰ ਦੱਸੀ ਸਾਰੀ ਗੱਲ ਵੀ ਭਾਈ ਮੁੰਡਾ ਐਂ ਕਰਦਾ ਐਂ ਕਰਦਾ, ਕਹਿੰਦਾ ਭਾਈ ਮਾੜੀ ਗੱਲ ਹੈ।
ਫਿਰ? ਹਾਂ।
ਤੇ ਫਿਰ ਤੇਰੀ ਮਾਸੀ ਨੇ ਕਹਿਤਾ, ਦੇਖ ਲੈ ਭਾਈ ਮੇਰੇ ਦੇ ਕੰਨਾਂ ਵਾਲੇ ਗਹਿਣੇ ਰੱਖ ਕੇ ਵੀ ਲਾਡੀ ਨੂੰ ਪੈਸੇ ਦਿੱਤੇ ਆ।
ਹੂੰ। ਹੂੰ ਹੂੰ।
ਤੇ ਫਿਰ ਮੈਂ ਕਿਹਾ, ਫਿਰ ਭਾਈ ਉਹਨੇ ਅੱਜ ਵਿਚਾਰੇ ਨੇ ਖੜੇ ਪੈਰ 30,000 ਫੜਾ ਦਿੱਤੀਆਂ ਤੇ ਲਿਆ ਕੇ ਫੜ ਕੇ ਦਿੱਤਾ ਮੈਨੂੰ ਉਹਨੇ।
ਅੱਛਾ।
ਤੇ ਇੱਕ ਕੜਾ ਲਾਹ ਕੇ ਦਿੱਤਾ, ਕਹਿੰਦਾ ਕਿ ਲੈ ਭਾਈ ਲਾਡੀ ਨੂੰ 50,000 ਪੂਰਾ ਕਰਕੇ ਦੇ ਦੇ ਕਹਿੰਦਾ।
ਹੂੰ। ਅੱਛਾ।
ਹਾਂ, ਤੇ ਹੁਣ ਤੇਰੀ ਮਾਸੀ ਦੇ ਕੰਨਾਂ ਵਾਲੇ ਛੁਡਾ ਕੇ ਦੇ ਦਿੱਤੇ ਮੈਂ, ਵਿਚਾਰੀ ਕੰਨਾਂ ਵਾਲੇ ਕਰਕੇ ਕੋਲੇ ਬੈਠੀ ਸੀ ਮੇਰੇ।
ਅੱਛਾ ਅੱਛਾ।
ਹਾਂ।
ਲੈ ਦੇਖ ਲਾ ਹੈ, ਬਾਹਲੀ ਚੰਬਲੀ ਫਿਰਦੀ ਆ, ਕਿਤੇ ਕਿਤੇ ਬੈਠ ਕੇ ਫੋਨ ਲਾਉਣ ਲੱਗ ਜਾਂਦੀ, ਕਿਤੇ ਕਿਤੇ ਬੈਠ ਕੇ ਫੋਨ ਲਾਉਣ ਲੱਗ ਜਾਂਦੀ ਆ। ਕੋਈ ਨਹੀਂ, ਇਹਨੂੰ ਵੀ ਮੈਂ ਲੋਟ ਕਰਨ ਜਾਣਦੀ ਆ। ਕਿ ਇਹਨਾਂ ਨੂੰ ਮਾਂ ਪੁੱਤਾਂ ਨੂੰ ਪਿੱਛੇ ਲਾ ਲੈਣ ਦੇ ਮੈਨੂੰ, ਫੇਰ ਦੇਖੀ ਕੀ ਬਣਦਾ ਗਾ।
ਲੈ ਮੰਮੀ, ਮਾਸੀ ਚੰਗੀ ਆ, ਆਪਣਾ ਸੋਚਦੀ ਤਾਂ ਹੈਗੀ ਆ।
ਤੇ ਹੋਰ ਉਹ ਤਾਂ ਵਿਚਾਰੀ ਕਹਿੰਦੀ ਇੰਨੇ ਦਿਨ ਭਾਈ ਮੈਂ ਇੱਥੇ ਰਹਿ ਗਈ, ਚੱਲ ਤੁਹਾਡੇ ਘਰੇ ਨਾ ਕਲੇਸ਼ ਪਵੇ।
ਹਾਂ, ਤੇ ਹੁਣ ਵੀਰਾ ਕਿਉਂ ਨਹੀਂ ਗਿਆ ਭਾਬੀ ਨੂੰ ਲੈਣ?
ਬਸ ਉਹੀ ਮਸਤ ਹੋਇਆ, ਕਹਿੰਦਾ ਕਿ ਮੈਂ ਤਾਂ ਮੇਰੇ ਯਾਰ ਦੋਸਤਾਂ ਨਾਲ ਸਰਹੰਦ ਜਾਂਦਾ।
ਨਹੀਂ ਨਹੀਂ, ਭਾਬੀ ਨਾਲ ਉਹੀ ਕਲੇਸ਼ ਕਰੀ ਜਾਊਗਾ ਬਿਨਾਂ ਗੱਲ ਤੋਂ। ਭਾਬੀ ਕੁਛ ਕਹਿੰਦੀ ਨਹੀਂ, ਵਾਸਤਾ ਨਹੀਂ ਵਿਚਾਰੀ।
ਬਸ ਉਹੀ ਮਸਤਿਆ ਹੋਇਆ। ਹਾਂ, ਤੇ ਹੁਣ ਭਾਈ ਤੇਰੇ ਮਾਮੇ ਨੇ ਬਥੇਰੀ ਚੱਲ ਇੱਜ਼ਤ ਰੱਖਤੀ ਮੇਰੀ ਤਾਂ ਹੈਂ।
ਹੂੰ। ਉਹ
ਮਾਸੀ ਦੇ ਤੇ ਕੰਨਾਂ ਵਾਲੇ ਛਡਾ ਤੇ।
ਮੈਂ ਵੀ ਕਿਹਾ ਸੀਗਾ ਜੱਸ ਨੂੰ ਪੈਸਿਆਂ ਦਾ, ਤੇ ਬਸ ਮੰਮੀ ਕੋਈ ਕੰਮ ਕਾਰ ਜਿਹਾ ਨਹੀਂ ਚੱਲਿਆ ਸੀਗਾ, ਤਾਂ ਕਰਕੇ ਬਣੇ ਨਹੀਂ ਪੈਸੇ।
ਹਾਂ, ਚੱਲ ਪੁੱਤ ਹੌਲੀ ਹੌਲੀ ਕਰਦੇ, ਹੋਰ ਕੀ ਹੈ, ਜਦੋਂ ਚੱਲ ਪਿਆ ਕੰਮ ਉਦੋਂ ਕਰਦੇ ਤੇਰਾ ਤਾਂ ਹੁਣ।
ਹਾਂ, ਕਰ ਦਾਂਗੇ। ਬਾਕੀ ਕੇਰਾਂ ਤਾਂ ਹੁਣ। ਹਾਂਜੀ।
ਕਣਕਾਂ ਵੇਲੇ ਦਾ ਕਿਹਾ ਤੇਰੇ ਮਾਮੇ ਨੂੰ ਮੈਂ ਤਾਂ।
ਅੱਛਾ ਅੱਛਾ, ਕੋਈ ਨਾ, ਕੇਰਾਂ ਤਾਂ ਵੀਰੇ ਨੂੰ ਦੇ ਤੇ ਨਾ ਮਾਮੇ ਨੇ ਪੈਸੇ।
ਹਾਂ, ਤੇਰਾ ਆਏ ਨੂੰ ਦੇਵਾਂਗੇ, ਹਜੇ ਤਾਂ ਲੈਣ 20,000 ਦੇਣਾ ਹਜੇ ਤਾਂ।
ਓਕੇ। ਬਸ ਠੀਕ ਹੈ, ਹਾਂ, ਜਦੋਂ ਬਸ ਮਾਮੇ ਨੂੰ ਦੇਣੇ ਉਦੋਂ ਨੂੰ ਹੋ ਜਾਣਗੇ, ਇੱਧਰ ਕੰਮ ਕਾਰ ਵਧੀਆ ਚੱਲ ਪਊਗਾ ਸਾਡਾ ਤੇ ਫਿਰ ਦੇ ਦਾਂਗੇ।
ਠੀਕ ਹੈ ਪੁੱਤ। ਹਾਂ ਚੰਗਾ, ਹੋਰ ਮਾਰ ਲਈ ਗੇੜਾ ਤੂੰ ਵੀ।
ਹਾਂਜੀ ਮੰਮੀ, ਕੋਈ ਨਾ, ਮਾਰੂੰਗੀ ਗੇੜਾ, ਭਾਬੀ ਨੂੰ ਆ ਜਾਂਦਾ ਫੇਰ ਹੀ ਆਉਂਗੀ।
ਹਾਂ ਹੋਰ ਆ ਜਾਊ, ਹੁਣ ਆ ਗਿਆ ਜਦੋਂ ਉਦੋਂ ਕਹੂੰਗੀ। ਉਹ ਵੀ ਕਹਿੰਦੀ ਲਾਡੀ ਨੂੰ ਭੇਜੋ, ਮੈਂ ਫੇਰ ਹੀ ਆਊਂ। ਮੈਂ ਕਿਹਾ ਭਾਈ ਤੂੰ ਜਾ। ਹੈਂ, ਉਹਦੇ ਅਗਲੀ 'ਚ ਕੀ ਕਸੂਰ ਹੈ?
ਅੱਛਾ। ਹੂੰ ਹੂੰ।
ਹਾਂ ਚੱਲ ਜਦੋਂ ਆ ਗਿਆ ਉਦੋਂ ਭੇਜੋ, ਕੱਲ ਜਾਂ ਪਰਸੋਂ ਤੱਕ ਆ ਜਾਊਗਾ।
ਚੰਗਾ।
ਹਾਂ ਚੱਲ ਠੀਕ ਹੈ ਪੁੱਤ, ਚੰਗਾ।
ਠੀਕ ਹੈ ਮੰਮੀ, ਧਿਆਨ ਰੱਖੋ।
ਕੋਈ ਨਾ ਟਾਈਮ।
ਚੰਗਾ। ਲੈ ਸ਼ੁਕਰ ਆ, ਮੈਨੂੰ ਤਾਂ ਨਾ ਪੈਸਿਆਂ ਦੀ ਟੈਨਸ਼ਨ ਹੋਈ ਪਈ ਸੀ। ਹੁਣ ਜੇ ਜੱਸ ਨੂੰ ਦਿੱਤੇ ਹੋਣ ਪੈਸੇ, ਫੇਰ ਹੀ ਜੱਸ ਨੂੰ ਪੈਸਿਆਂ ਦਾ ਕਵਾਂ। ਪੈਸੇ ਤਾਂ ਮੈਂ ਉਹਨੂੰ ਹਰਮਨ ਨੂੰ ਦੇ ਰੱਖੇ ਆ, ਹੁਣ ਹਰਮਨ ਦਾ ਵੀ ਨਹੀਂ ਕੰਮ ਚੱਲੀ ਜਾਂਦਾ। ਸ਼ੁਕਰ ਆ ਚੱਲ ਕੇਰਾਂ ਮਾਮੇ ਨੇ ਹੱਲ ਕਰਤਾ, ਵੀਰੇ ਨੂੰ ਪੈਸੇ ਦੇ ਦੇਣਗੇ, ਗੱਲ ਕੇਰਾਂ ਇੱਧਰ ਉੱਧਰ ਹੋ ਜੂਗੀ। ਜਦੋਂ ਨੂੰ ਕਣਕਾਂ ਹੋਣਗੀਆਂ ਉਦੋਂ ਨੂੰ ਹਰਮਨ ਦਾ ਕੰਮ ਚੱਲ ਜੂਗਾ ਵਧੀਆ, ਤੇ ਫਿਰ ਕਹਿ ਦੂੰਗੀ ਵੀ ਮੋੜਨੇ ਆ ਮਾਮੇ ਨੂੰ ਵੀ ਮੰਮੀ ਮੈਨੂੰ ਕਹੀ ਜਾਂਦੀ ਸੀ ਪੈਸਿਆਂ ਦਾ।